ਇਹ ਅੱਜ ਫਲੈਗ ਮਾਰਚ ਐਕਚੁਅਲੀ ਅਸੀਂ ਹੁਣ ਟਰਨ ਵਾਈਜ਼ ਇਸ ਜ਼ਿਲ੍ਹੇ 'ਚ ਸਾਡੀ ਵਾਰੀ ਸਿਰ ਆਉਂਦੀ ਰਹਿੰਦੀ ਆ। ਪਹਿਲਾਂ ਵੀ ਦੋ ਤਿੰਨ ਵਾਰੀ ਫਲੈਗ ਮਾਰਚ ਕਰ ਚੁੱਕੇ ਆ। ਇਹ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਦੀਆਂ ਹਦਾਇਤਾਂ ਤੇ ਆਉਣ ਵਾਲੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਪੈਰਾਮਿਲਟਰੀ ਫੋਰਸ BSF ਦੇ ਜਵਾਨ ਮਿਲੇ ਆ, ਜਿਨ੍ਹਾਂ ਨੂੰ ਲੈ ਕੇ ਅਸੀਂ ਸਿਟੀ ਏਰੀਆ ਗੜ੍ਹਸ਼ੰਕਰ ਦੇ ਵਿੱਚ ਪਹਿਲਾਂ ਫਲੈਗ ਮਾਰਚ ਕਰਾਂਗੇ, ਫਿਰ ਸੈਂਸਿਟਿਵ ਪੁਆਇੰਟਾਂ ਤੇ ਨਾਕੇਬੰਦੀ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਡਰੱਗ ਅਫੈਕਟਡ ਜਾਂ ਹੋਰ ਸੈਂਸਿਟਿਵ ਪਿੰਡ ਆ, ਉੱਥੇ ਅਸੀਂ ਸਰਚ ਕਰਵਾਵਾਂਗੇ ਇਹਨਾਂ ਨੂੰ ਨਾਲ ਲੈ ਕੇ ਆਪਣੇ ਸਿਟੀ ਏਰੀਆ ਗੜ੍ਹਸ਼ੰਕਰ ਦੇ ਏਰੀਏ ਦੇ ਵਿੱਚ।
ਇਹ ਲਗਾਤਾਰ ਸਰ ਚੈਕਿੰਗ ਵਗੈਰਾ ਵੀ ਕੀਤੀ ਜਾ ਰਹੀ ਹੈ ਇਲੈਕਸ਼ਨ ਨੂੰ ਲੈ ਕੇ?
ਹਾਂਜੀ, ਲਗਾਤਾਰ ਲਗਾਤਾਰ ਇਹ ਚੱਲੇਗਾ ਅਪ ਟੂ ਇਲੈਕਸ਼ਨ, ਖਾਸ ਕਰਕੇ ਆਪਣੇ ਜਦੋਂ ਪੋਲਿੰਗ ਹੋਊਗੀ ਤਦ ਤੱਕ ਰੈਗੂਲਰ ਇਹ ਪ੍ਰੈਕਟਿਸ ਚੱਲੇਗੀ, ਤਾਂ ਜੋ ਮਾੜੇ ਅਨਸਰਾਂ ਨੂੰ ਇੱਥੋਂ ਨੱਥ ਪਾਈ ਜਾ ਸਕੇ ਤੇ ਮਾੜੇ ਕੰਮਾਂ ਤੋਂ ਪਾਸੇ ਰੱਖਿਆ ਜਾ ਸਕੇ।